ਹੁਣ ਕੁੱਛ ਵੀ ਨਹੀਂ ਹੋ ਸਕਣਾ। ਮਕਈ ਤੂੰ ਬੀਜ ਚੁੱਕਿਆ ਤਾਂ ਮਕਈ ਪੈਦਾ ਹੋਵੇਗੀ, ਕਿੱਕਰ ਦਾ ਬੂਟਾ ਲਾ ਚੁੱਕਿਆ ਤਾਂ ਹੁਣ ਕੰਡੇ ਹੀ ਪੈਦਾ ਹੋਣਗੇ, ਔਰ ਅੰਗੂਰ ਦੀ ਬੇਲ ਤੂੰ ਲਾਈ ਹੈ ਤਾਂ ਅੰਗੂਰ ਹੀ ਪੈਦਾ ਹੋਣਗੇ। ਇਹ ਜੋ ਤੂੰ ਬੀਜਿਆ ਉਹੀ ਫਲੀਭੂਤ ਹੋਇਆ। ਦੁੱਖ ਮੇਰੇ ਕੀਤੇ ਹੋਏ ਕਰਮਾਂ ਦਾ ਫਲ ਹੈ, ਇਸ ਦੇ ਵਿਚਕਾਰ ਕੋਈ ਹੋਰ ਵਿਚੋਲਾ ਨਹੀਂ ਬਣ ਸਕਦਾ। ਹਾਂਜੀ।
ਵਡਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰਹਿ ਸਭ ਪੇਵ।
ਵੱਡਿਆਂ ਭਾਗਾਂ ਅਨੁਸਾਰ ਕਿਧਰੇ ਪ੍ਰਭੂ ਮਿਲੇ, ਗੁਰੂ ਮਿਲੇ, ਤੇ ਇਹ ਵਿਯੋਗ, ਇਹ ਵਿਛੋੜਾ ਟੁੱਟ ਜਾਏ ਤੇ ਮਿਲਣਾ ਹੋ ਜਾਏ। ਹਾਂਜੀ।
ਨਾਨਕ ਕਉ ਪ੍ਰਭ ਰਾਖ ਲੇਹਿ, ਮੇਰੇ ਸਾਹਿਬ ਬੰਦੀ ਮੋਚ।
ਇਹ ਬੰਧਨਾਂ ਨੂੰ ਤੋੜਨ ਵਾਲੇ ਪਰਮਾਤਮਾ ਮੈਨੂੰ ਆਪਣੇ ਨਾਲ ਮਿਲਾ ਲੈ, ਆਪਣੇ ਨਾਲ ਜੋੜ ਲੈ, ਸਾਰੇ ਬੰਧਨ ਮੇਰੇ ਤੋੜ ਦੇ। ਹਾਂਜੀ।
ਕਤਕ ਹੋਵੈ ਸਾਧ ਸੰਗ, ਬਿਨਸਹਿ ਸਭੇ ਸੋਚ।
ਤੋ ਇਹ ਬੰਧਨ ਕਿਵੇਂ ਟੁੱਟਣ? ਅਗਰ ਕੱਤਕ ਦੇ ਮਹੀਨੇ ਦੇ ਸਤਸੰਗ ਚੱਲਦਾ ਰਹੇ, ਪ੍ਰਭੂ ਦੀ ਯਾਦ ਚੱਲਦੀ ਰਹੇ, ਤਾਂ ਇਹ ਸਾਰੇ ਬੰਧਨ ਟੁੱਟ ਜਾਂਦੇ ਨੇ, ਸਾਰੇ ਰੋਣੇ ਧੁੱਲ ਜਾਂਦੇ ਨੇ ਔਰ ਜੀਵਨ ਆਨੰਦਮਈ ਹੋ ਜਾਂਦਾ ਹੈ।